ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਜੋ ਵੀ ਜੁੜੇ ਨੇ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ। ਵੀਡੀਓ ਵੇਖਣ ਲਈ ਪਹੁੰਚੇ ਹਾਂ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਸ਼ੇਰੇ ਕੋਲ। ਕਰਦੇ ਹਾਂ ਵਧੇਰੇ ਜਾਣਕਾਰੀ ਸਾਂਝੀ, ਬਣੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਕਿਰਪਾ ਰੱਬ ਦੀ, ਤੁਸੀਂ ਦੱਸੋ?
ਵਧੀਆ ਜੀ ਵਧੀਆ ਮਹਾਰਾਜ।
ਠੀਕ ਜੀ?
ਵਧੀਆ ਜੀ ਵਧੀਆ।
ਬੜੀ ਠੰਡ ਠੁੰਡ ਪਵਾਈ ਜਾਂਦੇ ਜੀ।
ਠੰਡ ਕਿੱਥੇ, ਗਰਮੀ ਪੈਣ ਡਈ ਜੋ।
ਗਰਮੀ ਪੈਂਦੀ ਆ?
ਹਾਂਜੀ, ਤੁਹਾਨੂੰ ਠੰਡ ਜਾਪਦੀ ਉਹ ਤਾਂ।
ਅੱਛਾ, ਸਾਨੂੰ ਠੰਡ ਜਾਂਦੀ ਆ।
ਹਾਂਜੀ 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 ਮੀਂਹ ਮੂੰਹ ਪਾਊਗਾ ਕਿ ਮਹਾਰਾਜ ਹੁਣ ਕਰੂਗਾ ਕਿਰਪਾ।
ਠੀਕ ਆ, ਅਸੀਂ ਜੀ ਠੰਡ ਜਾਂਦੀ। ਚਲੋ ਸ਼ੁਕਰ ਆ। ਉਹ ਮੀਂਹ ਮੂੰਹ ਆ, ਬੜੀ ਲੱਗੀ ਗਰਮੀ।
ਹਾਂਜੀ ਹਾਂਜੀ ਕੇਮ ਕਾਇਮ ਜੀ ਮਹਾਰਾਜ।
ਕਾਇਮ ਸਿੱਧਾ। ਠੀਕ ਜੀ। ਐਡਰੈਸ?
ਹਾਂਜੀ, ਪਿੰਡ ਮਾਣੇ ਮੱਲੀਆਂ ਜੀ, ਤੇ ਜ਼ਿਲ੍ਹਾ ਵੀ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ।
ਮੋਬਾਈਲ ਨੰਬਰ ਜੀ?
ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਕਰੀਏ ਸ਼ੁਰੂਆਤ। ਇਹ ਵੈੜ ਕਿੰਨਵਾਂ ਸੂਆ?
ਇਹ ਪਹਿਲੇ ਸੂਏ ਸੰਧੂ ਸਾਹਿਬ।
ਤੇ ਮੂੰਹ ਤੋਂ?
ਮੂੰਹ ਤੋਂ ਇਹ ਚਾਰ ਦੰਦ ਹੋ ਗਈ।
ਚਾਰ ਦੰਦ, ਚੌਗੀ ਹੋ ਗਈ ਹਨਾ, ਪਲੂਣ ਹੀ ਆ ਗਈ।
ਹਾਂਜੀ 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 ਹਾਂਜੀ। ਹਜੇ ਦਿਨ ਅੱਠ ਕੁ ਲੈ ਜਾਊਗੀ, ਚੰਗੀ ਬਣੂਗੀ ਉਸ ਤਰ੍ਹਾਂ, ਬਣ ਬੁਣ ਚੰਗੀ ਜਾਊਗੀ ਬੱਚੀ ਪਲੀ ਬਲੀ, ਦਿਨ ਅੱਠ ਵਧੀਆ ਖੜੂਗੀ।
ਤੇ ਢਿੱਲ ਢੁੱਲ ਠੀਕ ਆ, ਦਿਨ ਅੱਠ ਲੈ ਜਾਓ ਨਾ ਖੁੱਲੇ ਡੁੱਲੇ। ਵਾਹ ਵਾਹ ਵਾਹ, ਕੀ ਬਾਤ, ਜਿੰਨੀ ਬਣੂ ਬੈਗ ਹੀ ਬਣੂਗੀ ਹਨਾ।
ਬਾਕੀ ਥਣ ਥੁਣ ਚੰਗਾ ਲੱਗਾ।
ਬਿਲਕੁਲ ਓਕੇ ਹਨਾ। ਥਣ ਲੇਵਾ ਜੀ, ਬੰਤਰ ਸੋਹਣੀ ਸ਼ੇਪ ਤੇ ਥਣ ਵੀ ਸੋਹਣਾ ਲੱਗਾ।
ਹਾਂਜੀ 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 ਹਾਂਜੀ। ਤੇ ਤੇ ਰਾਜੀ ਰੂਜੀ ਵੀ ਪੂਰੀ ਆ।
ਤੁਰਾ ਤਰਾ ਕਰਾਈਏ ਚੈੱਕ। ਕੱਦ ਕੁੱਦ ਪੂਰਾ ਫੁੱਲ ਵੱਡੀ ਹਨਾ।
ਹਾਂਜੀ, ਪੂਰਾ ਵੱਡਾ ਵੱਡਾ ਕੱਦ ਜੀ।
ਹੂੰ ਬੈਗ ਆਊਗੀ ਹਨਾ, ਲਾੜ ਲੂੜ ਬੜੇ ਢਿੱਲ ਢੁੱਲ ਪਈ ਆ।
ਹਾਂਜੀ ਹਾਂਜੀ
ਠੀਕ ਆ। ਲੋ ਸੱਜਣੋ, ਢਿੱਲ ਆਪ ਚੈੱਕ ਕਰ ਲਓ, ਉਹਨਾਂ ਅਗਲੀ ਸਾਈਡ ਨੂੰ ਬਹਾਨਾ ਹੈ, ਉਹਨਾਂ ਹੀ ਪਿਛਲੀ ਸਾਈਡ ਨੂੰ ਆ। ਜਿਹੜੇ ਪਿੱਛੋਂ ਲਾੜੇ ਸਾਰੇ ਪਿਛਾਂਹ ਨੂੰ ਕੱਢ ਕੇ ਟੂ ਨੂੰ ਤਾਂ ਨੂੰ ਬਹਾਨਾ ਜਾਊਗੀ ਸੱਜਣੋ। ਵਾਹ ਕੀ ਬਾਤ ਹੈ, ਪੂਰੀ ਜ਼ਬਰਦਸਤ ਗਿਰੀ ਵਰਗੀ ਹੈ ਜੀ। ਕੋਈ ਲਿੱਸੀ ਮਾੜੀ ਨਹੀਂ, ਰਾਜੀ ਹੈ ਫੁੱਲ। ਲਓ ਜੀ ਕਰੋ ਚੈੱਕ। ਤੋਰਾ ਤਰਾ ਬੜਾ ਸੋਹਣਾ ਲਾਇਓ ਬਾਈ ਜੀ। ਲਓ ਜੀ ਕੀ ਬਾਤ ਹੈ, ਫੇਸ ਕੁਆਲਿਟੀ ਬੜੀ ਸੋਹਣੀ ਜਰਸੀ ਵਾਲੀ।
ਹਾਂਜੀ। ਐਚ ਐਫ ਤੇ ਜਰਸੀ ਦਾ ਕਰਾਸ ਹੋਈ।
ਆ ਕਰੋਸ ਅੰਗ ਦੇ ਵਿੱਚ ਆ ਗਈ ਨਾ।
ਹਾਂਜੀ।
ਲਓ ਜੀ ਕਰੋ ਚੈੱਕ। ਤੇ ਬਾਈ ਜੀ ਕੀਮਤ?
ਕੀਮਤ ਛਪੰਜਾ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ ਜੀ।
ਚਾਰ ਹੀ ਛੱਡ ਦਈਏ, ਚਾਰ ਹੀ ਛੱਡ ਦਈਏ, ਛੋੜ ਹੀ ਕਰ ਦਿਓ।
ਹਾਂਜੀ, ਫਿਰ ਛੋੜ ਹੀ ਹੋਣੀ ਜੋ। ਹਾਂਜੀ ਹਾਂਜੀ। ਬਾਕੀ ਇਹ ਆ ਵੀ ਵੱਛੀ ਜਦੋਂ ਬਣੀ ਨਾ ਪੂਰੀ ਆਤ ਆ ਤੇ ਪੂਰੀ ਬਣੂਗੀ ਥੱਲਿਓ, ਇਹ ਨਹੀਂ ਵੀ ਮੰਨ ਲਓ ਵੀ ਇੰਨੀ ਕੁ ਬਣੀ ਰਹੂਗੀ।
ਬਵੰਜਾ ਹਜ਼ਾਰ ਦੀ ਲੈ ਦੇ ਕਰ ਦਿਓ। ਹੂੰ ਠੀਕ ਹੈ,
ਬਾਕੀ ਅਜੇ ਵੱਛੀ ਨੇ ਸੂਣਾ ਨਹੀਂ, ਅਜੇ ਅਜੇ ਲੈ ਜੂਗੀ ਅੱਠ ਦਿਨ ਵੱਛੀ ਲੈ ਜੂਗੀ।
ਓਕੇ। ਨਹੀਂ ਸੋਹਣੀ ਹੈ ਸੱਜਣੋ, ਬਵੰਜਾ ਹਜ਼ਾਰ ਦੀ ਜੈਸ ਨੋ ਹੀ ਕਰਤੀ ਬਾਈ ਨੇ।
ਹਾਂਜੀ ਹਾਂਜੀ ਹਾਂਜੀ।
ਆਪਣੀ ਖਰੀਦਦਾਰੀ ਕਰਿਓ ਪਿੰਡ ਮਾਣੇ ਪਹੁੰਚ ਕੇ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।